ਧਨਾਸਰੀ ਮਹੱਲਾ ਪੰਜਵਾ। ਜਿਨ ਤੁਮ ਭੇਜੇ ਤਿਨਹਿ ਬੁਲਾਏ।
ਇਹ ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜਿਸ ਵੇਲੇ ਪ੍ਰਿਥੀਆ ਈਰਖਾ ਕਰਨ ਲੱਗ ਗਿਆ ਸੀ, ਮਹਾਰਾਜ ਸਾਹਿਬ ਤਾਂ ਨਨਕਾਣੇ ਸਾਹਿਬ ਵੱਲ ਸੰਗਤਾਂ ਨੂੰ ਤਾਰਨ ਵਾਸਤੇ, ਵਿਚਰਨ ਵਾਸਤੇ ਗੁਰੂ ਅਰਜਨ ਸਾਹਿਬ ਚਲੇ ਗਏ ਸਨ। ਤੇ ਮੌ ਪਿੰਡ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੇ ਨਾਨਕੇ ਸਨ, ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭੇਜ ਦਿੱਤਾ ਸੀ। ਮਾਤਾ ਗੰਗਾ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਮੌ ਨਗਰ ਵਿੱਚ ਚਲੇ ਗਏ ਸਨ। ਦਰਿਆ ਦੇ ਕਿਨਾਰੇ ਤੇ ਨਗਰ ਹੈ, ਜਿੱਥੇ ਪਹਿਲਾਂ ਮੌ ਪਿੰਡ ਸੀ। ਉਸ ਥਾਂ ਜਦੋਂ ਗੁਰੂ ਸਾਹਿਬ ਵਿਆਹੁਣ ਗਏ, ਉਹਨਾਂ ਲੋਕਾਂ ਨੇ ਐਸੀ ਕੁਰੀਤੀ ਕੀਤੀ। ਮਹਾਰਾਜ ਬਾਲਕ ਸਰੂਪ ਵਿੱਚ ਸਨ ਗੁਰੂ ਅਰਜਨ ਸਾਹਿਬ ਜੀ। ਉਸ ਵਕਤ ਤਰਕ ਕਰਕੇ ਇਹਨਾਂ ਨੇ ਕਿਹਾ ਕਿ ਇਹ ਲਾੜਾ ਜਿਹੜਾ ਕੀਲਾ ਪੱਟ ਕੇ ਵਿਖਾਵੇ। ਕਿੱਕਰ ਸੀ ਬਹੁਤ ਭਾਰੀ, ਉਸ ਕਿੱਕਰ ਨੂੰ ਉੱਤੋਂ ਛਾਂਗ ਕੇ ਤੇ ਕੀਲਾ ਬਣਾ ਦਿੱਤਾ ਸੀ। ਹਜ਼ੂਰ ਮਹਾਰਾਜ ਸਾਹਿਬ ਜੀ ਨੂੰ ਵੀ ਉਹ ਕਰਾਮਾਤ ਪਰਖਣ ਲੱਗੇ। ਸੱਚੇ ਪਾਤਸ਼ਾਹ ਜੀ ਘੋੜੇ ਤੇ ਚੜ੍ਹੇ ਹੋਏ ਸਨ, ਹੱਥ ਵਿੱਚ ਨੇਜਾ ਪਕੜ ਕੇ ਗੁਰੂ ਅਰਜਨ ਸਾਹਿਬ ਜੀ ਨੇ ਉਹ ਨੇਜੇ ਦੀ ਜੋ ਠੋਕਰ ਮਾਰੀ, ਉਹ ਜੜ੍ਹਾਂ ਸਮੇਤ ਕਿੱਕਰ ਜਿਹੜੀ ਸੀ ਜੜਾਂਗ, ਉਹ ਸਾਰਾ ਉਖੜ ਗਿਆ। ਉਖੜੇ ਤੋਂ ਕਿਹਾ, ਕਹਿੰਦੇ ਜਿਵੇਂ ਉਖੜ ਗਈ ਆ ਨਾ ਕਿੱਕਰ, ਐ ਮੌ ਦੀਆਂ ਜੜ੍ਹਾਂ ਇੱਥੋਂ ਉਖੜ ਗਈਆਂ। ਇਹ ਬਚਨ ਕਹਿਣ ਤੋਂ ਸਾਧ ਸੰਗਤ ਜੀ, ਮੌ ਹੁਣ ਦਰਿਆ ਦੇ ਕਿਨਾਰੇ ਤੇ ਵਸਦੀ ਹੈ ਸਤਲੁਜ ਦੇ ਤੇ। ਤੇ ਉਹ ਜਿਹੜਾ ਮਹਾਰਾਜ ਸਾਹਿਬ ਦਾ ਗੁਰਦੁਆਰਾ ਉਹ ਉਜਾੜ 'ਚ ਦੂਰ, ਜਿੱਥੇ ਮਹਾਰਾਜ ਸਾਹਿਬ ਦੀਆਂ ਲਾਵਾਂ ਹੋਈਆਂ ਸੀ। ਜੱਥਾ ਛੇਵਾਂ ਉੱਥੇ ਉਤਾਰਾ ਸੀ, ਉਸ ਵੇਲੇ ਦਰਸ਼ਨ ਕੀਤੇ ਆ ਸਾਧ ਸੰਗਤ ਜੀ। ਇਸ ਪ੍ਰਕਾਰ ਇਹ ਮੌ ਪਿੰਡ ਦਰਿਆ ਦੇ ਕਿਨਾਰੇ ਤੇ ਜਾ ਕੇ ਵਸਿਆ ਹੋਇਆ ਹੈ। ਉੱਥੇ ਮੌ ਪਿੰਡ 'ਚ ਆਪ ਗਏ ਸਨ ਗੁਰੂ ਹਰਗੋਬਿੰਦ ਸਾਹਿਬ ਜੀ, ਤੇ ਉੱਥੋਂ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਆ ਕੇ ਆਪ ਜੀ ਨੂੰ ਬੁਲਾਇਆ ਹੈ। ਦੁਬਾਰਾ ਚੋਲੇ ਸਾਹਿਬ ਰਚ ਕੇ ਜਦੋਂ ਅੰਮ੍ਰਿਤਸਰ ਸਾਹਿਬ ਵਿੱਚ ਆ ਕੇ ਨਿਵਾਸ ਕੀਤਾ ਸੰਗਤਾਂ ਸਮੇਤ, ਉਸ ਵੇਲੇ ਸ਼ਬਦ ਲਿਖ ਕੇ ਭੇਜਿਆ ਹੈ।
ਧਨਾਸਰੀ ਮਹੱਲਾ ਪੰਜਵਾ। ਜਿਨ ਤੁਮ ਭੇਜੇ ਤਿਨਹਿ ਬੁਲਾਏ।
ਹਜ਼ੂਰ ਕਹਿੰਦੇ ਜਿਸ ਸਤਿਗੁਰਾਂ ਜਿਨ੍ਹਾਂ ਨੂੰ ਭਾਈ ਤੁਹਾਨੂੰ ਭੇਜਿਆ ਸੀ, ਉਹਨਾਂ ਨੂੰ ਹੁਣ ਸਾਨੂੰ ਸੱਦਿਆ ਹੈ।
ਸੁਖ ਸਹਿਜ ਸੇਤੀ ਘਰ ਆਉ।
ਹੇ ਗੁਰੂ ਹਰਗੋਬਿੰਦ ਸਾਹਿਬ, ਸਹਿਜ ਸ਼ਾਂਤੀ ਪੂਰਵਕ ਤੇ ਸੁਖ ਦੇ ਨਾਲ ਘਰ ਅੰਮ੍ਰਿਤਸਰ ਸਾਹਿਬ ਵਿੱਚ ਆ ਜਾਓ ਤੁਸੀਂ ਹੁਣ।
ਆਨੰਦ ਮੰਗਲ ਗੁਣ ਗਾਓ ਸਹਿਜ ਧੁਨ।
ਆਨੰਦ ਸਰੂਪ ਜੋ ਪਰਮੇਸ਼ਰ ਹੈ, ਮੰਗਲ ਸਰੂਪ, ਉਹਦੇ ਸ਼ਾਂਤੀ ਧੁਨੀ ਵਾਲੇ ਮੰਗਲ ਜਸ ਦੇ ਤਾਈਂ ਗਾਉਣਾ ਕਰੋ।
ਨਿਹਚਲ ਰਾਜ ਕਮਾਉ।
ਅਚਲ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਰਚ ਕੇ ਰਾਜ ਕਮਾਉਣਾ ਕਰੋ ਗੁਰਸਿੱਖਾਂ ਦੇ ਉੱਪਰ।
ਤੁਮ ਘਰ ਆਵੋ ਮੇਰੇ ਮੀਤ।
ਹੇ ਮੇਰੇ ਸੱਜਣ ਗੁਰੂ ਹਰਗੋਬਿੰਦ ਸਾਹਿਬ, ਤੁਸੀਂ ਅੰਮ੍ਰਿਤਸਰ ਸਾਹਿਬ ਘਰ ਵਿੱਚ ਹੁਣ ਆ ਜਾਓ।
ਤੁਮਰੇ ਦੋਖੀ ਹਰ ਆਪ ਨਿਵਾਰੇ।
ਸਾਡੇ ਨਾਲ ਦੋਸ਼ ਕਰਨ ਵਾਲੇ ਪ੍ਰਿਥੀ ਆਦਿਕ ਹਰੀ ਨੇ ਆਪ ਹੀ ਉਜਾੜ ਦਿੱਤੇ। ਅੰਮ੍ਰਿਤਸਰ ਸਾਹਿਬ ਚਲੇ ਗਏ, ਨਿਵਰਤ ਹੋ ਗਏ, ਕੋਠੇ ਜਾਵਾਦ ਹੋਏ।
ਅਪਦਾ ਭਈ ਬਤੀਤ।
ਜਿਹੜੀ ਬਿਪਤਾ ਸੀ ਔਕੜ ਪ੍ਰਿਥੀਏ ਦੀ ਈਰਖਾ ਦੀ, ਉਹ ਬਤੀਤ ਹੋ ਗਈ ਹੈ, ਸਮਾਪਤ ਹੋ ਗਈ ਹੈ।
ਰਹਾਉ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ।
ਕਰਨਹਾਰ ਵਾਹਿਗੁਰੂ ਨੇ ਆਪ ਨੂੰ ਪ੍ਰਗਟ ਕਰਤਾ ਗੁਰੂ ਹਰਗੋਬਿੰਦ ਸਾਹਿਬ ਜੀ।
ਨਾਸਨ ਭਾਜਨ ਥਾਕੇ।
ਜਿਹੜਾ ਨੱਸਣਾ ਸੀ ਚੋਰੀ ਅਤੇ ਜਾਂ ਭੱਜਣਾ ਸੀ ਭਗੌੜੇ ਬਣ ਕੇ ਸਾਹਮਣੇ, ਦੋਵੇਂ ਨਸ ਭੱਜ ਨਿਵਰਤ ਹੋ ਚੁੱਕੇ ਹੈ। ਨਾਸਨ ਭਾਜਨ ਥਾਕੇ। ਹਾਂਜੀ ਚਲੋ
ਨਾਸਨ ਭਾਜਨ ਥਾਕ ਘਰ ਬਾਹਰ, ਘਰ ਮੰਗਲ ਵਾਜੈ ਨਿਤ ਵਾਜੇ।
ਠੀਕ। ਘਰ ਦੇ ਵਿੱਚ ਗੁਰੂ ਕੇ ਮਹਿਲਾਂ 'ਚ ਮੰਗਲਾਚਾਰ ਹੋਵੇਗਾ, ਨਿਤ Kirtan ਬਾਜੇ ਵੱਜਦੇ ਹਨ ਜਸ ਦੇ।
ਆਪਣੇ ਖਸਮ ਨਿਵਾਜੇ।
ਆਪਣੇ ਮਾਲਕ ਨੇ ਤੁਹਾਨੂੰ ਨਵਾਜਿਆ, ਪਾਲਿਆ ਹੈ, ਵਡਿਆਇਆ ਹੈ।
ਆਸਥਰ ਰਹੋ ਡੋਲੋ ਮਤ ਕਬਹੂ।
ਤੁਸੀਂ ਆਪਦੇ ਆਨੰਦ ਸਰੂਪ ਵਿੱਚ ਚੱਲ ਰਹੋ, ਕਦੇ ਡੋਲੋ ਨਾ। ਗੱਤਾ ਠੀਕ ਹੈ, ਗੱਤਾ ਠੀਕ ਹੈ।
ਗੁਰ ਕੈ ਬਚਨ ਆਧਾਰ।
ਗੁਰਾਂ ਦੇ ਵਚਨਾਂ ਦੇ ਆਸਰੇ ਰਹੋ ਆਪ।
ਜੈ ਜੈਕਾਰ ਸਗਲ ਭੂ ਮੰਡਲ।
ਸਾਰੇ ਪੂਰ ਗੋਲਾਕਾਰ ਮੰਡਲ ਵਿੱਚ ਜੈ ਜੈਕਾਰ ਹੋਵੇਗਾ ਤੁਹਾਡਾ।
ਮੁਖ ਊਜਲ ਦਰਬਾਰ।
ਸੱਚ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਜੀ ਤੁਹਾਡਾ ਉਜਲਾ ਮੁਖ ਹੋਵੇਗਾ।
ਜਿਨ ਕੇ ਜੀਅ ਤਿਨੈ ਹੀ ਫੇਰੇ।
ਜਿਸ ਵਾਹਿਗੁਰੂ ਨੂੰ ਜੀ ਜੰਤ ਬਣਾਏ ਸੀ, ਉਹਨਾਂ ਨੇ ਉਹਨਾਂ ਦੇ ਸੁਭਾਅ ਬਦਲ ਤੇ ਸ਼ਰਧਾਲੂ ਬਣ ਗਏ।
ਆਪੇ ਭਇਆ ਸਹਾਈ।
ਆਪ ਹੀ ਪਰਮੇਸ਼ਰ ਸਹਾਇਕ ਹੋਇਆ ਹੈ।
ਅਚਰਜ ਕੀਆ ਕਰਨ ਹਾਰੈ।
ਉਹ ਕਰਨਹਾਰ ਪਰਮੇਸ਼ਰ ਨੇ ਬੜਾ ਅਚਰਜ ਕੀਤਾ ਹੈ।
ਨਾਨਕ ਸੱਚ ਵਡਿਆਈ।
ਸਤਿਗੁਰੂ ਜੀ ਕਹਿੰਦੇ ਉਸ ਪਰਮੇਸ਼ਰ ਦੀ ਭਾਈ ਸੱਚੀ ਵਡਿਆਈ ਹੈ। ਵਲ ਕੱਢ ਦਿਓ, ਫੇਰ ਪੜੋ ਸ਼ਬਦ।
ਜਿਨ ਤੁਮ ਭੇਜੇ ਤਿਨਹਿ ਬੁਲਾਏ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਗੁਰਸਿੱਖੋ, ਜਿਸ ਵਾਹਿਗੁਰੂ ਨੇ ਤੁਹਾਨੂੰ ਸੰਸਾਰ ਵਿੱਚ ਗੁਰਾਂ ਤੋਂ ਉਪਦੇਸ਼ ਲੈਣ ਵਾਸਤੇ ਭੇਜਿਆ ਸੀ, ਉਹੋ ਹੀ ਹੁਣ ਬੁਲਾ ਰਿਹਾ ਹੈ ਗੁਰਾਂ ਦੁਆਰਾ।
ਸੁਖ ਸਹਿਜ ਸੇਤੀ ਘਰ ਆਓ।
ਸ਼ਾਂਤੀ ਪੂਰਵਕ ਸੁਖ ਸਰੂਪ ਜੋ ਘਰ ਹੈ, ਉਸੇ ਸੁਖ ਸਹਿਜ ਸੇਤੀ ਆਪਣੇ ਸਰੂਪ ਦੇ ਸਹਿਜ ਗਿਆਨ ਦੇ ਸਹਿਤ ਆਪਣੇ ਸਰੂਪ ਰੂਪੀ ਘਰ ਚ ਆਉਣਾ ਕਰੋ, ਜੋ ਸੁਖ ਆਨੰਦ ਸਰੂਪ ਘਰ ਹੈ।
ਆਨੰਦ ਮੰਗਲ ਗੁਣ ਗਾਓ ਸਹਿਜ ਧੁਨ।
ਹੇ ਪਿਆਰਿਓ, ਆਨੰਦਦਾਇਕ ਜਿਸ ਪਰਮੇਸ਼ਰ ਦੇ ਮੰਗਲਾਚਾਰ ਕਰਕੇ ਆਨੰਦ ਪ੍ਰਾਪਤ ਹੁੰਦਾ ਹੈ, ਜਾਂ ਆਨੰਦ ਮੰਗਲ ਸਰੂਪ ਹੈ ਜੋ,
ਗੁਣ ਗਾਓ ਸਹਿਜ ਧੁਨ।
ਉਸ ਦੇ ਗੁਣਾਂ ਨੂੰ ਗਾਓ। ਸ਼ਾਂਤੀ ਵਾਲੀ ਧੁਨੀ ਨਾਲ ਮਹਾਰਾਜ ਦੇ ਗੁਣਾਂ ਨੂੰ ਗਾਓ।
ਨਿਹਚਲ ਰਾਜ ਕਮਾਓ।
ਅਚਲ ਸਰੂਪ ਵਿੱਚ ਆਪਦੇ ਆਪ ਤੋਂ ਜਾਇ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਨੀ। ਰਾਮ ਕਬੀਰਾ ਏਕ ਭਏ ਹੈ ਕੋਈ ਨ ਸਕੇ ਪਛਾਨੀ। ਅਚਲ ਸਰੂਪ ਦੇ ਵਿੱਚ ਰਾਜ ਪ੍ਰਕਾਸ਼ ਅਤੇ ਭੇਦ ਪਾ ਕੇ ਉਸ ਸਰੂਪ ਦੇ ਆਨੰਦ ਨੂੰ ਕਮਾਉਣਾ ਕਰੋ, ਜੀਵਨ ਮੁਕਤੀ ਦਾ ਆਨੰਦ ਪ੍ਰਾਪਤ ਕਰੋ ਕਮਾਈ ਕਰਕੇ।
ਤੁਮ ਘਰ ਆ ਤੂੰ ਘਰ ਆਵਹੁ ਮੇਰੇ ਮੀਤ।
ਹੇ ਮੇਰੇ ਸੱਜਣ ਅਧਿਕਾਰੀ ਜਨੋ, ਤੁਸੀਂ ਆਓ ਸਤਸੰਗਤ ਰੂਪੀ ਘਰ ਦੁਆਰਾ ਆਪਣੇ ਤੁਰੀਆ ਪਦ ਰੂਪੀ ਘਰ ਵਿੱਚ ਸਰੂਪ ਰੂਪੀ ਸਤ ਸਰੂਪ ਰੂਪੀ ਘਰ 'ਚ ਆ ਜਾਓ।
ਤੁਮਰੇ ਦੋਖੀ ਹਰ ਆਪ ਨਿਵਾਰੇ।
ਤੁਹਾਡੇ ਦੋਸ਼ੀ ਜਿਹੜੇ ਸ਼ਬਦ ਸਪਰਸ਼ ਰੂਪ ਰਸਗੰਧ ਸੀ ਅਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਉਹ ਪਰਮੇਸ਼ਰ ਨੇ ਆਪ ਹੀ ਮੇਟ ਦਿੱਤੇ ਹਨ।
ਅਪਦਾ ਭਈ ਬਤੀਤ।
ਜਿਹੜੀ ਤੁਹਾਡੀ ਅਪਤਾ ਬਿਪਤਾ ਸੀ, ਇਹ ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਚਿੱਤ ਦੀ ਬੇਵਲ ਹਾਲਤ, ਇਹ ਜਿਹੜੀ ਬਿਪਤਾ ਸੀ ਜੰਮਣ ਮਰਨ ਦੀ, ਇਹ ਵੀ ਤੁਹਾਡੀ ਬਤੀਤ ਗੁਜ਼ਰ ਚੁੱਕੀ ਹੈ।
ਰਹਾਉ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ।
ਕਰਨਹਾਰ ਵਾਹਿਗੁਰੂ ਨੇ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਕਰਕੇ ਤੁਹਾਨੂੰ ਪ੍ਰਗਟ ਕਰ ਦਿੱਤਾ ਹੈ।
ਨਾਸਨ ਭਾਜਨ ਥਾਕੇ।
ਹੁਣ ਜਿਹੜਾ ਨੱਸਣਾ ਸੀਗਾ ਜੂਨਾਂ ਵਿੱਚ ਤੇ ਭੱਜਣਾ ਸੀ, ਇਹ ਸਰੀਰ ਦਾ ਨਾਸ ਹੋਣਾ ਸੀ, ਮਰਨਾ ਸੀ, ਜੰਮਣਾ ਤੇ ਮਰਨਾ ਤੁਹਾਡਾ ਨਾਸ ਹੋ ਗਿਆ ਹੈ। ਨੱਸਣਾ ਹੁੰਦਾ ਚੋਰੀ, ਭੱਜਣਾ ਹੁੰਦਾ ਸਾਹਮਣੇ ਮੈਂ ਜਾਣਾ। ਇਸੇ ਪ੍ਰਕਾਰ ਨਾਸਨ ਭਾਜਨ ਥਾਕੇ, ਜਿਹੜਾ ਸਰੀਰਾਂ 'ਚ ਪੈ ਕੇ ਨਾਸ ਹੋਣਾ ਸੀ ਤੇ ਵਾਸ਼ਨਾ ਕਰਕੇ ਜੂਨਾਂ 'ਚ ਭੱਜ ਭੱਜ ਕੇ ਜਾਣਾ ਸੀ, ਇਹ ਤੁਹਾਡਾ ਥੱਕ ਗਿਆ, ਨਿਵਰਤ ਹੋ ਗਿਆ ਹੈ। ਹੁਣ
ਘਰ ਮੰਗਲ ਵਾਜਹਿ ਨਿਤ ਵਾਜੇ।
ਤੁਹਾਡੇ ਸਰੂਪ ਰੂਪੀ ਘਰ ਵਿੱਚ ਮੰਗਲ ਆਨੰਦ ਹੀ ਆਨੰਦ ਹੈ। ਨਿਤਾ ਪ੍ਰਤੀ ਸਤਿਨਾਮ ਵਾਹਿਗੁਰੂ ਦੇ ਇਹ ਅਖੰਡਾਕਾਰ ਬਿਰਤੀ ਦਾ ਜਿਹੜਾ ਹੋਣਾ, ਇਹ ਬਾਜੇ ਵੱਜਦੇ ਹੈ ਧੁਨ ਸੁੰਦਰ।
ਆਪਣੇ ਖਸਮ ਨਿਵਾਜੇ।
ਆਪਣੇ ਖਸਮ ਅਕਾਲ ਪੁਰਖ ਵਾਹਿਗੁਰੂ ਨੇ ਤੁਹਾਨੂੰ ਨਵਾਜੇ ਪਾਲਣਾ ਕੀਤਾ ਹੈ, ਵਡਿਆਇਆ ਹੈ।
ਆਸਥਰ ਰਹੋ ਡੋਲਹੁ ਮਤ ਕਬਹੂ।
ਆਪਣੇ ਸਰੂਪ ਵਿੱਚ ਸਥਿਤ ਹੋ ਕੇ ਰਹੋ, ਮਤਾਂ ਪਦਾਰਥਾਂ ਨੂੰ ਦੁਨੀਆ ਦੇ ਨੂੰ ਸੱਤ ਮੰਨ ਕੇ ਡੋਲਣਾ ਕਰੋ।
ਗੁਰ ਕੈ ਬਚਨ ਆਧਾਰ।
ਸਤਿਗੁਰੂ ਸਾਹਿਬ ਦੇ ਬਚਨਾਂ ਦਾ ਆਸਰਾ ਹਿਰਦੇ 'ਚ ਲੈ ਕਰਕੇ
ਜੈ ਜੈਕਾਰ ਸਗਲ ਭੂ ਮੰਡਲ।
ਸਾਰੇ ਪ੍ਰਿਥਵੀ ਗੋਲਾਕਾਰ 'ਚ ਵੀ ਤੁਹਾਡੇ ਜੈ ਜੈਕਾਰ ਹੋਵੇਗਾ।
ਮੁਖ ਊਜਲ ਦਰਬਾਰ।
ਸਮੂਹ ਸ੍ਰਿਸ਼ਟੀ ਵਿੱਚ ਦਰਬਾਰ ਸੱਚਖੰਡ 'ਚ ਵੀ ਉਜਲਾ ਮੁਖ ਹੋਵੇਗਾ।
ਜਿਨ ਕੇ ਜੀ ਤਿਨੈ ਹੀ ਫੇਰੇ।
ਜਿਸ ਵਾਹਿਗੁਰੂ ਨੇ ਜੀ ਜੰਤ ਬਣਾਏ ਹੈ, ਉਸ ਨੇ ਸਾਰੇ ਚਰਨਾਂ ਦੀ ਧੂੜ ਬਣਾ ਤੇ ਫੇਰ ਤੇ ਉਲਟਾ ਤੇ ਸੁਭਾਅ।
ਆਪੇ ਭਇਆ ਸਹਾਈ।
ਆਪ ਹੀ ਵਾਹਿਗੁਰੂ ਆਪਦੇ ਸੇਵਕਾਂ ਦਾ ਸਹਾਇਕ ਹੋਇਆ ਹੈ।
ਅਚਰਜ ਕੀਆ ਕਰਨ ਹਾਰੈ।
ਇਹ ਸਾਧ ਸੰਗਤ ਜੀ, ਉਸ ਕਰਨਹਾਰ ਪਰਮੇਸ਼ਰ ਨੇ ਬੜੀ ਬਸਮਾਤਤਾ ਕਰ ਦਿੱਤੀ ਹੈ।
ਨਾਨਕ ਸੱਚ ਵਡਿਆਈ।
ਇਹ ਸੱਚੀ ਵਡਿਆਈ ਆਪਦੇ ਪਿਆਰੇ ਨੂੰ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਬਖਸ਼ੀ ਹੈ।
ਜਿਨ ਕੇ ਜੀ ਤਿਨੈ ਹੀ ਫੇਰੇ।
ਇਤਨਾ ਹੀ ਫੇਰ ਆਪੇ ਭਇਆ ਸਹਾਇ, ਅਚਰਜ ਕੀਆ ਕਰਨਾ ਹਾਰ, ਨਾਨਕ ਸੱਚ ਵਡਿਆ।
ਆਪੇ ਭਇਆ ਸਹਾਈ। ਅਚਰਜ ਕੀਆ ਕਰਨਹਾਰੈ। ਨਾਨਕ ਸੱਚ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਸਾਧ ਸੰਗਤ ਜੀ, 7 ਤੋਂ 8 ਵਜੇ ਤੱਕ ਸਵੇਰ ਵੇਲੇ ਕਥਾ ਹੋਇਆ ਕਰੇਗੀ ਅਤੇ ਸ਼ਾਮ ਨੂੰ 4 ਵਜੇ ਤੋਂ ਪਹਿਲਾਂ 5 ਤੱਕ Kirtan ਮਹਾਰਾਜ ਸਾਹਿਬ ਦਾ ਤੇ 5 ਤੋਂ ਲਾ ਕੇ 6 ਤੱਕ ਗੁਰੂ ਸਾਹਿਬ ਦੀ ਕਥਾ ਇਸੇ ਤਰ੍ਹਾਂ ਹੋਇਆ ਕਰੇਗੀ। ਸ਼ਾਮ ਦਾ ਇਹ ਪ੍ਰੋਗਰਾਮ ਹੈ। ਸਵੇਰ ਦਾ ਪਹਿਲਾਂ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦਾ ਪਾਠ, ਫਿਰ ਸ੍ਰੀ ਆਸਾ ਜੀ ਦੀ ਵਾਰ ਦਾ Kirtan 7 ਵਜੇ ਤੱਕ, 7 ਤੋਂ 8 ਤੱਕ ਗੁਰੂ ਮਹਾਰਾਜ ਸਾਹਿਬ ਦੀ ਕਥਾ। ਇਹ ਸਵੇਰ ਦਾ ਪ੍ਰੋਗਰਾਮ ਹੈ। ਸੰਗਤਾਂ ਵਕਤ ਸਿਰ ਆ ਕੇ ਆਪਣੇ ਵਿਹਾਰ ਵੀ ਕਰੋ, ਸਤਸੰਗਤ ਦੇ ਸਮੇਂ ਨੂੰ ਵੀ ਪ੍ਰਾਪਤ ਕਰਕੇ ਆਪਣੇ ਜੀਵਨ ਦਾ ਲਾਭ ਉਠਾਓ। ਜਿੰਨੇ ਕੁ ਦਿਨ ਇਸ ਦਾ ਪ੍ਰੋਗਰਾਮ ਹੈ, ਸੰਗਤਾਂ ਦੋਵੇਂ ਸਮੇਂ ਸਿਰ ਮਿਲ ਕੇ ਮਾਈ ਭਾਈ ਗੁਰੂ ਮਹਾਰਾਜ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਦੇ Kirtan ਦਾ ਅਤੇ ਕਥਾ ਦਾ ਲਾਭ ਉਠਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।